ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਨੇ ਗੱਲ ਕਰਨੀ ਹੈ ਜੀ DSPਮਨਦੀਪ ਕੌਰ ਜੀ ਨਾਭਾ ਜੀ ਦੇ ਬਾਰੇ, ਜੋ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੇ ਨਾਲ ਜੋ ਵੀ ਘਟਨਾਕ੍ਰਮ ਹੋਇਆ, ਬਹੁਤ ਹੀ ਨਿੰਦਣਯੋਗ ਹੋਇਆ ਸੀਗਾ। ਤਾਂ ਬਹੁਤ ਹੀ ਦੇਖ ਕੇ ਦਿਲ ਨੂੰ ਦੁੱਖ ਲੱਗਿਆ ਜੋ ਉਹਨਾਂ ਦੇ ਕੇਸਾਂ ਦੀ ਉਹਨਾਂ ਦੇ ਕੇਸਾਂ ਤੋਂ ਫੜ ਕੇ ਉਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਗਈ। ਹੁਣ ਜਿੰਨੇ ਵੀ ਸਾਡੇ ਧਾਰਮਿਕ ਆਗੂ ਨੇ, ਠੀਕ ਹੈ ਨਹੀਂ, ਉਹ ਹੁਣ ਕਿੱਥੇ ਸੁੱਤੇ ਪਏ ਨੇ? ਮੇਰਾ ਇੱਕ ਸਵਾਲ ਆ ਧਾਰਮਿਕ ਆਗੂਆਂ ਨੂੰ ਵੀ ਭਾਈ ਹੁਣ ਤੁਸੀਂ ਕਿੱਥੇ ਸੁੱਤੇ ਪਏ ਹੋ? ਇੱਕ ਭੈਣ ਦੇ ਕੇਸਾਂ ਦੀ ਬੇਅਦਬੀ ਹੋਈ ਹੈ, ਬਹੁਤ ਵੱਡਾ ਸਾਡੇ ਮਨ ਨੂੰ ਠੇਸ ਲੱਗੀ ਹੈ ਵੀ ਸਾਡੇ ਡੀਐਸਪੀ ਸਾਹਿਬ ਦੇ ਕੇਸਾਂ ਦੀ ਬੇਅਦਬੀ ਖਿੱਚ ਖਿੱਚ ਕੇ ਕੀਤੀ ਗਈ। ਠੀਕ ਹੈ, ਕੀ ਗੱਲ ਉਹ ਕਿਸੇ ਦੀ ਧੀ ਨਹੀਂ ਸੀ, ਭੈਣ ਨਹੀਂ ਸੀ ਹੈਗੀ? ਠੀਕ ਹੈ, ਜੋ ਕਿਸਾਨਾਂ ਦੇ ਰੂਪ ਦੇ ਵਿੱਚ ਉੱਥੇ ਆਏ ਹੋਏ ਗੁੰਡਿਆਂ ਨੇ ਜੋ ਡੀਐਸਪੀ ਸਾਹਿਬ ਦੇ ਨਾਲ ਕੀਤਾ, ਬਹੁਤ ਹੀ ਨਿੰਦਨਯੋਗ, ਬਹੁਤ ਹੀ ਮਾੜਾ ਕੀਤਾ, ਕਿਉਂਕਿ ਉਹ ਕਿਸਾਨ ਨਹੀਂ ਹੈਗੇ, ਉਹ ਗੁੰਡੇ ਨੇ, ਉਹ ਬਦਮਾਸ਼ ਹੋ ਸਕਦੇ ਨੇ, ਠੀਕ ਹੈ, ਉਹ ਹੋਰ ਕਿਸੇ ਕੈਟਾਗਰੀ ਦੇ ਹੋ ਸਕਦੇ ਨੇ, ਉਹ ਕਿਸਾਨ ਨਹੀਂ ਹੈਗੇ। ਹਾਂ, ਕਿਸਾਨਾਂ ਦੇ ਭੇਸ ਦੇ ਵਿੱਚ ਹੋ ਸਕਦੇ ਨੇ, ਕਿਉਂਕਿ ਕਿਸਾਨਾਂ ਦੀ ਤਾਂ ਧੀ DSPਮਨਦੀਪ ਕੌਰ ਹੈ, ਉਹਨਾਂ ਦੇ ਪਿਤਾ ਕਿਸਾਨ ਕਿਸਾਨੀ ਕਰਦੇ ਨੇ, ਠੀਕ ਹੈ, ਉਹ ਵੀ ਇੱਕ ਕਿਸਾਨ ਦੀ ਧੀ ਹੈ। ਤੇ ਜੋ ਵੀ ਉੱਥੇ ਹੋਇਆ ਬਹੁਤ ਮਾੜਾ ਹੋਇਆ। ਉਸ ਉਸ ਚੀਜ਼ ਨੂੰ ਇੱਕ ਮੈਂ ਵੀਡੀਓ ਦੇਖੀ ਬਾਬਾ ਬਖਸ਼ੀਸ਼ ਸਿੰਘ ਦੀ, ਬਾਬਾ ਬਖਸ਼ੀਸ਼ ਸਿੰਘ ਜੀ ਉਸ ਚੀਜ਼ ਨੂੰ ਜਾਣੀ ਜਿਵੇਂ ਜਸਟੀਫਾਈ ਕਰਦੇ ਨੇ ਜੀ, ਦੇਖੋ ਜੀ ਪੁਲਿਸ ਜਦੋਂ ਕਰਦੀ ਹੈ ਜੀ, ਪੁਲਿਸ ਵੀ ਇਦਾਂ ਕਰਦੀ ਹੈ ਜੀ, ਪੁਲਿਸ ਵੀ ਸਾਡੀਆਂ ਮਾਵਾਂ ਭੈਣਾਂ ਦੇ ਨਾਲ ਇਹੋ ਜਿਹਾ ਵਿਵਹਾਰ ਕਰਦੀ ਹੈ। ਯਾਰ ਮੈਂ ਤਾਂ ਅੱਜ ਤੱਕ ਕਦੇ ਦੇਖਿਆ ਨਹੀਂ ਹੈਗਾ ਵੀ ਪੁਲਿਸ ਕਿਸੇ ਦੇ ਨਾਲ ਇਹੋ ਜਿਹੀ ਵਧੀਕੀਆਂ ਕਰਦੀ ਹੋਵੇ। ਜੋ ਡੀਐਸਪੀ, ਇੱਕ ਡੀਐਸਪੀ ਸਾਹਿਬ ਦੇ ਨਾਲ ਜੇ ਇਹ ਗੁੰਡੇ ਅਨਸਰ ਇਹੋ ਜਿਹਾ ਕੁਝ ਕਰ ਸਕਦੇ ਨੇ, ਠੀਕ ਹੈ ਨਹੀਂ, ਉਹਨਾਂ ਨੂੰ ਗਲਤ ਜਗ੍ਹਾ ਤੇ ਟੱਚ ਕਰ ਸਕਦੇ ਨੇ, ਉਹਨਾਂ ਦੇ ਕੇਸਾਂ ਤੋਂ ਫੜ ਫੜ ਕੇ ਬੇਅਦਬੀ ਕਰ ਸਕਦੇ ਨੇ, ਠੀਕ ਹੈ ਨਹੀਂ, ਉਹਨਾਂ ਦੇ ਇਹੋ ਜਿਹੇ ਪ੍ਰਾਈਵੇਟ ਅੰਗਾਂ ਦੇ ਉੱਤੇ, ਠੀਕ ਹੈ ਨਹੀਂ, ਟੱਚ ਕਰ ਸਕਦੇ ਨੇ, ਉਹਨਾਂ ਦੀ ਵਰਦੀ ਦੇ ਵਰਦੀ ਨੂੰ ਖਿੱਚ ਸਕਦੇ ਨੇ, ਠੀਕ ਹੈ, ਤੇ ਆਮ ਬੰਦੇ ਦਾ ਕੀ ਹੋਏਗਾ ਮੈਨੂੰ ਇੱਕ ਗੱਲ ਦੱਸੋ। ਜੋ ਵੀ ਡੀਐਸਪੀ ਸਾਹਿਬ ਦੇ ਨਾਲ ਹੋਇਆ ਬਹੁਤ ਹੀ ਮਾੜਾ ਹੋਇਆ, ਠੀਕ ਹੈ ਜੀ। ਇਹੋ ਜਿਹੇ ਗੁੰਡੇ ਅਨਸਰਾਂ ਨੂੰ ਜਿਹੜੇ ਵੀ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਗੁੰਡਾਗਰਦੀ ਕਰਦੇ ਨੇ, ਉਹਨਾਂ ਨੂੰ ਜ਼ਰੂਰ ਨੱਥ ਪੈਣੀ ਚਾਹੀਦੀ ਹੈ। ਮੈਂ ਡੀਐਸਪੀ ਸਾਹਿਬ ਜੀ ਨੂੰ ਬੇਨਤੀ ਕਰਦਾ ਵੀ ਤੁਸੀਂ ਡੀਐਸਪੀ ਸਾਹਿਬ ਹੋ, ਤੁਸੀਂ ਪੜ੍ਹ ਲਿਖ ਕੇ ਬਣੇ ਹੋ, ਤੁਹਾਨੂੰ ਡੀਐਸਪੀ ਬਣਨ ਵਾਸਤੇ ਕਿੰਨੀਆਂ ਮਿਹਨਤ ਕਰਨੀ ਪਈ ਹੈ, ਠੀਕ ਹੈ ਜੀ, ਤਾਂ ਤੁਸੀਂ ਜਾ ਕੇ ਡੀਐਸਪੀ ਸਾਹਿਬ ਬਣੇ ਹੋ। ਤੇ ਇਹ ਲੋਕਾਂ ਦਾ ਕੀ ਕੋਈ ਕਿਰਦਾਰ ਥੋੜਾ, ਇਹ ਲੋਕਾਂ ਦਾ ਕੋਈ ਦੇਣ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਉੱਠ ਕੇ ਜਿੱਥੇ ਜੀ ਕੀਤਾ ਧਰਨਾ ਲਾ ਲਿਆ, ਜਿੱਥੇ ਜੀ ਕੀਤਾ ਜਿੰਦਾਬਾਦ ਮੁਰਦਾਬਾਦ ਕਰ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ। ਤੇ ਉਸ ਚੀਜ਼ ਨੂੰ ਜਸਟੀਫਾਈ ਕਰ ਰਿਹਾ ਇੱਕ ਬੰਦਾ ਪੰਜ ਪੜ੍ਹਿਆ ਹੋਇਆ। ਡੀਐਸਪੀ ਸਾਹਿਬ ਦਾ ਮਾਮਲਾ ਹੋਵੇ, ਠੀਕ ਹੈ ਜੀ, ਜਸਟੀਫਾਈ ਕਰ ਰਿਹਾ ਮੇਰੇ ਵਰਗਾ ਇੱਕ ਪੰਜ ਪੜ੍ਹਿਆ ਹੋਇਆ ਇਨਸਾਨ। ਬਹੁਤ ਹੀ ਦੁੱਖ ਲੱਗਿਆ ਜੋ ਵੀ ਡੀਐਸਪੀ ਸਾਹਿਬ ਦੇ ਨਾਲ ਹੋਇਆ। ਉਹ ਡੀਐਸਪੀ ਬਣਨ ਤੋਂ ਪਹਿਲਾਂ ਸਾਡੀ ਭੈਣ ਆ, ਸਤਿਕਾਰਯੋਗ ਹੈ, ਠੀਕ ਹੈ ਨਹੀਂ, ਸਾਡੀ ਭੈਣ ਆ ਉਹ, ਸਾਡੀ ਧੀ ਹੈ, ਠੀਕ ਹੈ, ਡੀਐਸਪੀ ਬਾਅਦ ਚ ਉਹ, ਠੀਕ ਹੈ, ਉਹ ਕਿਸਾਨਾਂ ਦੀ ਧੀ ਹੈ। ਤੇ ਜਿਹੜੇ ਉੱਥੇ ਗੁੰਡੇ ਗਏ ਸੀਗੇ ਉਹ ਗੁੰਡੇ ਨੇ, ਉਹ ਕਿਸਾਨ ਨਹੀਂ ਹੈਗੇ, ਠੀਕ ਹੈ। ਸਾਨੂੰ ਪਰਖ ਕਰਨ ਦੀ ਲੋੜ ਹੈ ਅਸਲੀ ਕਿਸਾਨ ਕਿਹੜੇ ਨੇ ਤੇ ਡੁਪਲੀਕੇਟ ਕਿਸਾਨ ਕਿਹੜੇ ਨੇ, ਗੁੰਡੇ ਕਿਹੜੇ ਨੇ ਤੇ ਕਿਸਾਨ ਕਿਹੜੇ ਨੇ। ਗੁੰਡੇ ਤੇ ਕਿਸਾਨਾਂ ਦੇ ਵਿੱਚ ਜ਼ਮੀਨ ਆਸਮਾਨ ਦਾ ਅੰਤਰ ਹੈ।
ਇੱਕ ਅੱਜ ਹੋਰ ਬਹੁਤ ਮੰਦਭਾ ਮੰਦਭਾਗੀ ਖਬਰ ਸੁਣੀ ਹੈ। ਆਪਣੇ ਐਸਐਸਪੀ ਸੀਗੇ ਮੁਹੰਮਦ ਮੁਸਤਫਾ ਸਾਹਿਬ, ਸਾਬਕਾ ਐਸਐਸਪੀ ਸਾਹਿਬ ਨੇ, ਉਹਨਾਂ ਦੇ ਬੇਟੇ ਦੀ ਵੀ ਜਿਵੇਂ ਡੈਥ ਹੋਈ ਹੈ, ਉਹਦਾ ਵੀ ਬਹੁਤ ਵੱਡਾ ਦੁੱਖ ਲੱਗਿਆ, ਕਿਉਂਕਿ ਮੁਹੰਮਦ ਮੁਸਤਫਾ ਸਾਹਿਬ ਨੇ ਬਹੁਤ ਮੰਨ ਲਓ ਵੀ ਵਧੀਆ ਐਸਪੀ ਐਸਐਸਪੀ ਸਾਹਿਬ ਹੋਏ ਨੇ, ਬਹੁਤ ਵਧੀਆ ਇਨਸਾਨ ਨੇ, ਠੀਕ ਹੈ ਜੀ। ਬਹੁਤ ਉਹਨਾਂ ਨੇ ਮੰਨ ਲਓ ਵੀ ਪੰਜਾਬ ਨੂੰ ਕਾਲੇ ਦੌਰ ਦੇ ਵਿੱਚੋਂ ਕੱਢਣ ਵਾਸਤੇ ਬਹੁਤ ਸੰਤਾਪ ਹੰਢਾਇਆ, ਆਪਣੇ ਪਿੰਡੇ ਤੇ ਬਹੁਤ ਕੁਝ ਝੱਲਿਆ ਉਹਨਾਂ ਨੇ। ਪੰਜਾਬ ਨੂੰ ਕਿਵੇਂ ਮੰਨ ਲਓ ਵੀ ਦੁਬਾਰਾ ਪੈਰਾਂ ਸਿਰ ਖੜਾ ਕੀਤਾ, ਉਹਨਾਂ ਦਾ ਬਹੁਤ ਇਹ ਕਾਲੇ ਦੌਰ ਦੇ ਵਿੱਚੋਂ ਕੱਢਣ ਵਾਸਤੇ ਬਹੁਤ ਵੱਡਾ ਯੋਗਦਾਨ ਸੀ, ਯੋਗਦਾਨ ਹੈ ਉਹਨਾਂ ਦਾ। ਉਹਨਾਂ ਦੇ ਬੇਟੇ ਦੀ ਜੋ ਡੈਥ ਹੋਈ ਹੈ, ਉਹਦਾ ਵੀ ਆਪਾਂ ਬਹੁਤ ਮੰਨ ਲਓ ਵੀ ਦਿਲ ਨੂੰ ਦੁੱਖ ਪਹੁੰਚੇ, ਆਪਾਂ ਦੁੱਖ ਪ੍ਰਗਟ ਕਰਦੇ ਹਾਂ ਜੀ। ਮਹਾਰਾਜ ਸੱਚੇ ਪਾਤਸ਼ਾਹ ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ਣ, ਪਰਿਵਾਰ ਨੂੰ ਭਾਣਾ ਮਤਲਬ ਭਾਣਾ ਮੰਨਣ ਦਾ ਭਾਣਾ ਮੰਨਣ ਦਾ ਉਦਮ ਬਲ ਬਖਸ਼ਣ ਸੱਚੇ ਪਾਤਸ਼ਾਹ ਜੀ। ਉਸ ਬੱਚੇ ਦੇ ਆਤਮਾ ਨੂੰ ਸ਼ਾਂਤੀ ਬਖਸ਼ਣ, ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਜੀ। ਤੇ ਬਾਕੀ ਜੋ ਵੀ ਡੀਐਸਪੀ ਨਾਭਾ ਜੀ ਦੇ ਨਾਲ ਹੋਇਆ, ਬਹੁਤ ਮਾੜਾ ਹੋਇਆ। ਗਾਂਹ ਨੂੰ ਇਹੋ ਜਿਹੀ ਘਟਨਾ ਨਾ ਹੋਵੇ, ਇਸ ਕਰਕੇ ਡੀਐਸਪੀ ਸਾਹਿਬ ਨੂੰ ਬੇਨਤੀ ਹੈ ਵੀ ਤੁਸੀਂ ਤੁਹਾਨੂੰ ਜੋ ਵੀ ਲੀਗਲ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ, ਠੋਕ ਕੇ ਜ਼ਰੂਰ ਕਰਿਓ ਜੀ, ਵੀ ਗਾਂਹ ਨੂੰ ਕਿਸੇ ਨਾਲ ਨਾ ਹੋ ਸਕੇ। ਜੇ ਆਮ ਇੱਕ ਡੀਐਸਪੀ ਸਾਹਿਬ ਦੇ ਨਾਲ ਇਹ ਘਟਨਾ ਹੋ ਸਕਦੀ ਤੇ ਆਮ ਇਨਸਾਨ ਦਾ ਕੀ ਹਾਲ ਹੋਏਗਾ? ਜੇ ਇਹ ਲੋਕਾਂ ਦੇ ਇੰਨੇ ਹੌਸਲੇ ਖੁੱਲ੍ਹ ਗਏ, ਇੱਕ ਡੀਐਸਪੀ ਸਾਹਿਬ ਦੇ ਗਲ ਪੈ ਸਕਦੇ ਨੇ, ਤੇ ਆਮ ਇਨਸਾਨ ਦਾ ਤਾਂ ਫਿਰ ਨਿਕਲਣਾ ਬਹੁਤ ਔਖਾ ਹੋ ਜਾਏਗਾ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਐਂਡ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।